ਭਗਵੰਤ ਮਾਨ ਸਾਹਿਬ ਨੇ ਪੈਰਿਸ ਓਲੰਪਿਕਸ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤਣ ਵਾਲੇ ਹਾਕੀ ਖਿਡਾਰੀਆਂ ਨੂੰ ਦਿੱਤੀ ਹੈਰਾਨ ਕਰਨ ਵਾਲੀ ਇਨਾਮ ਰਾਸ਼ੀ ਤੇ ਵੱਡੀ ਗੱਲ ਕਹੀ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਪੈਰਿਸ ਓਲੰਪਿਕ ਖੇਡਾਂ 'ਚ ਪੰਜਾਬ ਦਾ ਨਾਂ ਰੌਸ਼ਨ ਕਰਨ ਵਾਲੇ ਖਿਡਾਰੀਆਂ ਨੂੰ ਅੱਜ ਚੰਡੀਗੜ੍ਹ ਵਿਖੇ ਇਨਾਮੀ ਰਾਸ਼ੀ ਦੇ ਕੇ ਸਨਮਾਨਿਤ ਕੀਤਾ। ਖੇਡਾਂ 'ਚ ਜੇਤੂ ਖਿਡਾਰੀਆਂ ਨੂੰ 9.35 ਕਰੋੜ ਰੁਪਏ ਇਨਾਮੀ ਰਾਸ਼ੀ ਦਿੱਤੀ, ਜਿਸ ਦੇ ਤਹਿਤ ਕਾਂਸੀ ਤਮਗਾ ਜੇਤੂ ਹਾਕੀ ਟੀਮ ਦੇ ਖਿਡਾਰੀਆਂ ਨੂੰ 1-1 ਕਰੋੜ ਰੁਪਏ ਤੇ ਨਿਸ਼ਾਨੇਬਾਜ਼ੀ, ਐਥਲੀਟ ਅਤੇ ਗੋਲਫ 'ਚ ਹਿੱਸਾ ਲੈ ਕੇ ਪਰਤੇ ਖਿਡਾਰੀਆਂ ਨੂੰ 15-15 ਲੱਖ ਰੁਪਏ ਸਨਮਾਨ ਵਜੋਂ ਦਿੱਤੇ। ਨਾਲ ਹੀ ਖਿਡਾਰੀਆਂ ਅਤੇ ਉਹਨਾਂ ਦੇ ਪਰਿਵਾਰਾਂ ਨੂੰ ਮੁਬਾਰਕਬਾਦ ਦਿੱਤੀ। ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਮੈਡਲਾਂ ਦੀ ਗਿਣਤੀ ਵਿੱਚ ਹੋਰ ਵਾਧਾ ਹੋਵੇਗਾ ਅਤੇ ਪੰਜਾਬ ਖੇਡਾਂ 'ਚ ਮੋਹਰੀ ਸੂਬਾ ਬਣੇਗਾ। ਅਸੀਂ ਖਿਡਾਰੀਆਂ ਨੂੰ ਹਰ ਪੱਖੋਂ ਸਹੂਲਤਾਂ ਦੇਣ ਦੇ ਲਈ ਵਚਨਬੱਧ ਹਾਂ। ਸਾਡੇ ਲਈ ਬੇਹੱਦ ਖੁਸ਼ੀ ਦਾ ਦਿਨ ਹੈ। ਅੱਜ ਪੈਰਿਸ ਓਲੰਪਿਕ ਖੇਡਾਂ 'ਚ ਪੰਜਾਬ ਦਾ ਨਾਂ ਰੌਸ਼ਨ ਕਰਨ ਵਾਲੇ ਖਿਡਾਰੀਆਂ ਨੂੰ ਇਨਾਮੀ ਰਾਸ਼ੀ ਦੇ ਕੇ ਸਨਮਾਨਿਤ ਕਰ ਰਹੇ ਹਾਂ। 52 ਸਾਲਾਂ ਬਾਅਦ ਆਸਟ੍ਰੇਲੀਆ ਨੂੰ ਓਲੰਪਿਕਸ ਦੇ ਵਿੱਚ ਹਾਕੀ 'ਚ ਹਰਾ ਕੇ ਖਿਡਾਰੀਆਂ ਨੇ ਦੇਸ਼ ਦਾ ਮਾਣ ਵਧਾਇਆ ਹੈ ਅਤੇ ਇਹਨਾਂ ਖਿਡਾਰੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜਿੱਤ ਦੀਆਂ। ਪਹਿਲਾਂ ਹਾਕੀ ਦੇ ਖਿਡਾਰੀਆਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਕੋਈ ਕੰਪਨੀ ਸਪਾਂਸਰ ਨਹੀਂ ਕਰਦੀ ਸੀ ਤੇ ਨਾ ਹੀ ਕੋਈ ਟੂਰਨਾਮੈਂਟ ਹੁੰਦਾ ਸੀ। ਪਰ ਸਾਡੀ ਸਰਕਾਰ ਖੇਡਾਂ ਨੂੰ ਉਤਸ਼ਾਹਿਤ ਕਰਨ ਅਤੇ ਖਿਡਾਰੀਆਂ ਨੂੰ ਚੰਗੀ ਸਹੂਲਤਾਂ ਦੇਣ ਲਈ ਲਗਾਤਾਰ ਕੰਮ ਕਰ ਰਹੀ ਹੈ। ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਖੇਡ ਸਟੇਡੀਅਮ 'ਚ ਵੱਖ-ਵੱਖ ਦੇਸ਼ਾਂ ਦੇ ਟੂਰਨਾਮੈਂਟ ਕਰਵਾਏ ਜਾਣਗੇ। ਹਾਂਜੀ, ਤੁਹਾਨੂੰ ਦੱਸ ਦਈਏ ਜੀ ਵੱਡੀ ਖਬਰ, ਭਗਵੰਤ ਮਾਨ ਸਾਹਿਬ ਨੇ ਹਾਕੀ ਖਿਡਾਰੀਆਂ ਨੂੰ, ਜਿਨ੍ਹਾਂ ਨੇ ਕੀ ਹੈ ਕਾਂਸੀ ਦਾ ਪਦਕ ਜਿੱਤਿਆ ਸੀਗਾ ਓਲੰਪਿਕਸ ਦੇ ਵਿੱਚ, ਉਹਨਾਂ ਨੂੰ ਜੋ ਹੈ ਪੰਜਾਬ ਦੇ ਖਿਡਾਰੀਆਂ ਨੂੰ 1-1 ਕਰੋੜ ਰੁਪਏ ਦੀ ਇਨਾਮ ਰਾਸ਼ੀ ਦਿੱਤੀ ਹੈਗੀ। ਵੱਡੀ ਖਬਰ, ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਸਾਡੀ ਸਰਕਾਰ ਇੱਦਾਂ ਹੀ ਜੋ ਹੈ ਉਤਸ਼ਾਹਿਤ ਕਰਦੀ ਰਹੂਗੀ ਤੇ ਜੋ ਖਿਡਾਰੀਆਂ ਦਾ ਜੋ ਮਾਣ ਵਧੇਗਾ। ਤੇ ਇਸ ਦੇ ਸੰਦਰਭ ਦੇ ਵਿੱਚ ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ 1-1 ਕਰੋੜ ਰੁਪਏ ਦੀ ਇਨਾਮ ਰਾਸ਼ੀ ਦਿੱਤੀ ਹੈਗੀ ਹੈ ਜੀ ਹਾਕੀ ਖਿਡਾਰੀਆਂ ਨੇ। ਇਹ ਵੀ ਦੱਸ ਦਈਏ ਕਿ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਹਾਕੀ ਖਿਡਾਰੀਆਂ ਨੇ 52 ਸਾਲ ਦੇ ਬਾਅਦ ਜੋ ਹੈ ਆਸਟ੍ਰੇਲੀਆ ਨੂੰ ਹਰਾਇਆ ਸੀਗਾ ਜੀ ਓਲੰਪਿਕਸ ਦੇ ਵਿੱਚ ਤੇ ਖੁਸ਼ੀ ਜ਼ਾਹਿਰ ਕੀਤੀ। ਤੇ ਭਗਵੰਤ ਮਾਨ ਸਾਹਿਬ ਨੇ ਕਿਹਾ, ਖਿਡਾਰੀਆਂ ਨੂੰ ਇੱਦਾਂ ਹੀ ਉਤਸ਼ਾਹਿਤ ਕਰਦੇ ਰਵਾਂਗੇ, ਸਰਕਾਰ ਜੋ ਹੈ ਫੁੱਲ ਸਪੋਰਟ ਕਰੇਗੀ ਹਾਕੀ ਖਿਡਾਰੀਆਂ ਨੂੰ। ਪਹਿਲੇ ਜੋ ਹੈ ਹਾਕੀ ਦੇ ਟੂਰਨਾਮੈਂਟ ਨਹੀਂ ਹੁੰਦੇ ਸੀਗੇ, ਹਾਕੀ ਦੇ ਖਿਡਾਰੀਆਂ ਨੂੰ ਸਪਾਂਸਰ ਨਹੀਂ ਮਿਲਦੇ ਸੀਗੇ, ਪਰ ਜੋ ਸਰਕਾਰਾਂ ਉਹਨਾਂ ਨੂੰ ਜੋ ਹੈ ਪੁਸ਼ ਨਹੀਂ ਕਰਦੇ ਸੀਗੀ। ਪਰ ਅਸੀਂ ਜੋ ਹੈ ਲੋਕਾਂ ਦੀ ਜੋ ਹੈ ਜੋ ਸੁਪਨਾ ਹੁੰਦਾ ਹੈ ਕਿ ਓਲੰਪਿਕ ਦੇ ਵਿੱਚ ਜਿੱਤੀਏ ਤੇ ਹਾਕੀ ਖੇਡ ਹੈਗਾ ਜੀ, ਜਿਸ ਦੇ ਵਿੱਚ ਬ੍ਰੌਂਜ਼ ਮੈਡਲ ਜਿੱਤਿਆ ਹੈਗਾ ਖਿਡਾਰੀਆਂ ਨੇ, ਤੇ ਉਹਨਾਂ ਨੂੰ ਭਗਵੰਤ ਮਾਨ ਦੀ ਸਰਕਾਰ ਨੇ ਦਿੱਤੇ 1-1 ਕਰੋੜ ਰੁਪਈਏ।
ਇਹ ਸੀਗੀ ਜੀ ਖਬਰ। ਜੇ ਤੁਹਾਨੂੰ ਪ੍ਰੋਗਰਾਮ ਵਧੀਆ ਲੱਗਦਾ ਹੈਗਾ, ਜੋ ਆਪਾਂ ਖਬਰਾਂ ਦਿੰਦੇ ਹਾਂ, ਤੇ ਜਰੂਰ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਵੀ ਕਰ ਦਿਓ, ਨੋਟੀਫਿਕੇਸ਼ਨ ਬੈਲ ਵੀ ਜਰੂਰ ਦਬਾਓ ਤਾਂ ਕਿ ਸਾਨੂੰ ਵੀ ਮੋਟੀਵੇਸ਼ਨ ਮਿਲੇ ਇਦਾਂ ਕੰਮ ਕਰਨ ਦੇ, ਕਿਉਂਕਿ ਅਸੀਂ ਤੁਹਾਨੂੰ ਭਗਵੰਤ ਮਾਨ ਸਾਹਿਬ ਜਾਂ ਸਰਕਾਰ ਕੋਈ ਵਧੀਆ ਕੰਮ ਕਰਦੀ ਹੈ, ਉਸ ਦੀ ਖਬਰਾਂ ਦਿੰਦੇ ਹਾਂ, ਕਿ ਅਗਰ ਕੋਈ ਸਰਕਾਰ ਵਧੀਆ ਕੰਮ ਨਹੀਂ ਕਰਦੀ ਤਾਂ ਵੀ ਖਬਰਾਂ ਦਿੰਦੇ ਹਾਂ। ਤੇ ਜਰੂਰ ਆਪਣੇ ਚੈਨਲ Ludhiana Information ਨੂੰ ਸਪੋਰਟ ਕਰੋ, ਵੀਡੀਓ ਸ਼ੇਅਰ ਵੀ ਕਰ ਦਿਓ, ਲਾਈਕ ਕਰੋ, ਨੋਟੀਫਿਕੇਸ਼ਨ ਬੈਲ ਦਬਾਓ, ਇਦਾਂ ਹੀ ਸਪੋਰਟ ਕਰਦੇ ਰਹੋ। Thank you.